ਛੋਟੇ ਵੀਰ, ਰੇੜੀ ਲੈ ਜਾ, ਦੋ ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ।
ਹਾਂਜੀ ਹਾਂਜੀ ਭਾਜੀ।
ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੱਦੂਗਾ, ਮੈਂ ਫੇਰ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ
ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਲਾਉਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਤੂੰ ਕਰ ਲਈ ਜੋ ਕਰਨਾ ਉਹ ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ ਵਾਂ ਤੈਨੂੰ ਜਲੂਸ ਕੱਢੂ ਨੂੰ।
ਹੈਂ? ਹੱਦ ਹੋਈ, ਤੂੰ ਜਾਣਦਾ ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ, ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਆਹੋ ਵੇਖ ਲੈ, ਉਹ ਜਾ ਕਿੰਨੇ ਤੂੰ ਤੂੰ ਪੁੱਟ ਲੇਗਾ।
ਹਾਂ ਆਹੋ ਆਹੋ,
ਉਹ
ਧਿਆਨ ਨਾਲ,
ਉਹ ਜਾ ਕੰਮ ਕਰ ਆਪਣਾ,
ਜਾ ਕਿਤੇ ਕੰਮ ਕਰ
ਧਿਆਨ ਨਾਲ ਬੋਲ।
ਕਰਦਾ ਕੋਈ ਨਹੀਂ ਯਾਰ, ਕਰ ਬਣਾ ਲਾ ਵੀਡੀਓ ਬਣਾ।
ਹਾਂ ਬਣਾਈ ਆ, ਬਣਾਈ ਆ।
ਤੂੰ।
ਕਿੱਦਾਂ ਬੋਲਦਾ?
ਦਾ- ਦਾੜੀ ਕਹਿੰਦੀ ਦਾੜੀ ਪੁੱਟੇਗਾ ਤੂੰ?
ਬੋਲਦਾ ਕਿੱਦਾਂ ਤੂੰ? ਫੁੱਟ ਫੁੱਟ, ਹੱਥ ਲਾ,
ਮੇਰੀ ਸਰਪੰਚ ਆ ਮੈਂ
ਫਾਲਤੂ ਗੱਲ ਨਹੀਂ ਕਰਨੀ।
ਹੱਥ ਲਾ, ਹੱਥ
ਇੱਕ ਮਿੰਟ ਯਾਰ,
ਦਾੜੀ ਪੁੱਟ ਕੇ
ਲਾ, ਹੱਥ ਲਾ, ਉਹ ਹੱਥ ਲਾ।
ਗਲਤ ਗਲਤ ਕਿਉਂ ਬੋਲੇ ਹੋ ਕੋਈ?
ਦਾੜੀ ਕਿਸ ਤਰ੍ਹਾਂ ਪੁੱਟੇਗਾ ਤੂੰ?
ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹਾਂ
ਕੌਣ ਦਾੜੀ ਪੁੱਟਣ ਵਾਲਾ?
ਹਾਂ ਲਾ, ਮੇਰੀ ਗੱਲ ਸੁਣ,
ਇੱਜ਼ਤਦਾਰ ਬੰਦਾ।
ਹੱਥ ਲਾ,
ਮੈਂ ਦਾੜੀ ਤੂੰ ਮੈਂ ਜਾਣਦਾ ਤੈਨੂੰ।
ਤੂੰ ਨਹੀਂ ਬੋਲਣਾ, ਤੂੰ ਆ ਗਈ, ਤੂੰ ਤੂੰ
ਦਾੜੀ ਪੁੱਟੂ ਤੂੰ ਵੱਡਾ
ਹੱਥ ਲਾ ਤੂੰ।
ਦਖਲਅੰਦਾਜ਼ੀ ਨਹੀਂ ਕਰੇਗਾ, ਦਖਲਅੰਦਾਜ਼ੀ
ਵੱਡਾ ਦਾੜੀ
ਗਾਂਹ ਵੱਧ,
ਨਹੀਂ ਕਰਨੀ।
ਤੇਰੇ ਦਾੜੀ
ਗਾਂਹ ਵੱਧ।
ਮੇਰੇ ਮਾਮਲੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਪਾਊਂਗਾ ਨਹੀਂ, ਮੈਂ ਹੁਣੇ ਪਾਊਂਗਾ ਹੀ ਨਹੀਂ ਯਾਰ, ਫੜਾਉਣਾ ਦਾ ਮੁੰਡਾ।
ਉਂਗਲ ਨਹੀਂ ਲਾਉਣੀ ਤੂੰ। ਤੂੰ ਭਾਰੀ ਤੂੰ ਮੈਨੂੰ ਉਂਗਲ ਨਹੀਂ ਠਾਉਣੀ ਮੇਰੇ ਤੇ। ਹਾਂ, ਦਾੜੀ ਪੁੱਟੇਗਾ ਤੂੰ?
ਹਾਂ ਵੇਖੀ ਮੇਰਾ ਉਹ
ਦਾੜੀ ਪੁੱਟਣ ਦਾ ਕੀ ਸਵਾਲ ਹੋਇਆ ਜੀ?
ਮੈਂ ਯਾਰ ਕਾਨੂੰਨ ਨਹੀਂ ਭੰਗ ਹੋਣ ਦੇਣਾ,
ਨਹੀਂ ਨਹੀਂ, ਪਰ ਰਿਕਾਰਡਿੰਗ
ਤੂੰ ਨਾ
ਮੈਂ ਲੱਗਣ
ਕਰੋ।
ਹੋਣ ਦੀ
ਦੇਣੀ, ਤਰੀਕੇ ਨਾਲ ਲਵਾਉਂਗਾ,
ਰਿਕਾਰਡਿੰਗ ਕਰਨ ਆ
ਹੁਣ ਨਾ ਨਾ ਹੋਣ ਦੇਈਂ ਤੂੰ।
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦਊਂਗਾ ਫੇਰ ਕੇ।
ਹਾਂ, ਲੱਗਣ ਦਊਂਗਾ।
ਤਰੀਕੇ ਨਾਲ, ਪਾਸੇ ਦੇ ਹੀ ਆ,
ਸਾਈਡ ਤੇ ਲੱਗੀ ਆ,
ਤੂੰ ਕੋ ਦਖਲਅੰਦਾਜ਼ੀ ਕਰਦਾ ਵਾ?
ਪਾਸੇ ਦੇ ਆ,
ਸਾਈਡ ਤੇ ਲੱਗੀ ਆ।
ਤੂੰ ਕੋ ਦਖਲਅੰਦਾਜ਼ੀ ਕਰਦਾ ਵਾ
ਪਾਸੇ ਦੇ ਆ,
ਕਾਹਦੀ ਦਖਲਅੰਦਾਜ਼ੀ ਕਰਦਾ ਮੈਂ?
ਮਾਮਲੇ 'ਚ? ਮੈਨੂੰ ਡਿਊਟੀ ਕਰਨ ਦੇ,
ਪਾਸੇ ਦੇ ਆ,
ਮੈਂ ਦਖਲਅੰਦਾਜ਼ੀ ਕਰਦਾ?
ਡਿਊਟੀ ਕਿਹਦੀ?
ਸਾਈਡ ਤੇ ਲੱਗੀ ਸ਼ਰਮਾ, ਸਾਈਡ ਤੇ ਲੱਗੀ ਗੱਡੀ।
ਹਾਂ,
ਪਾਸੇ ਦੇ ਆ।
ਹਾਂ, ਮੈਂ ਨਾ ਮੈਂ ਕਰੂੰਗਾ, ਮੈਂ ਕਰੂੰਗਾ, ਲਾ ਲੂੰਗਾ, ਮੈਂ ਲਾਉਂਗਾ।
ਮੇਰੀ ਗੱਲ ਸੁਣ ਲਾ, ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ। ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ, ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿਦਾਂ ਸਵੇਰੇ ਸਵੇਰੇ
ਮੈਂ ਨਾ ਤੂੰ ਵੇਖ ਲਈ, ਜੱਟਿਆ
ਕੋਈ ਨਹੀਂ, ਆਇਆ,
ਬੰਦ ਕਰਨਾ ਹੀ ਮੈਂ ਮੈਂ ਫੜਨਾ ਹੀ ਤੇਰਾ ਮੁੰਡਾ, ਲਾ ਲਈ ਜ਼ੋਰ।
ਮੈਂ ਵੀ ਜੱਟਿਆ ਜੱਟਿਆ ਮੈਂ।
ਆਇਆ, ਘਰੇ ਫੜ ਲਾ,
ਫੜ ਲਈ ਤੂੰ ਮੁੰਡਾ, ਦੋਸ਼ੀ ਫੜ
ਹਾਂ, ਦੋਸ਼ੀ ਹੂੰ ਮੇਰਾ, ਹਾਂ
ਘਰੇ ਫੜ ਲਾ।
ਲਈ ਤੂੰ, ਫੜ ਲਈ।
ਫੜਦਾ ਹੀ।
ਹਾਂ।